ਕਈ ਦਿਨਾਂ ਤੋਂ ਲੱਗੇ ਹੋਏ ਹੋ, ਤਾਂ ਕੋਈ ਥਕੇਵਾਂ, ਕੁਛ ਸਰੀਰ ਨੂੰ ਥ- ਥਕਾਵਟ ਜਾਂ ਫਿਰ ਜੈਕਾਰਿਆਂ ਦੀ ਗੂੰਜ ਦੇ ਨਾਲ ਚੜ੍ਹਦੀ ਕਲਾ ਜੋਸ਼?
ਥਕਾਵਟ ਤਾਂ ਬਾਬਾ ਜੀ ਹੈ ਨਹੀਂ ਹੈਗੀ, ਸਿੰਘਾਂ ਦਾ ਜੋਸ਼ ਹੈ ਇਹ। ਪਾਵਨ ਪਵਿੱਤਰ ਧਰਤੀ ਸ਼ਹੀਦਾਂ ਦੀ ਆ। ਚਾਲੀ ਸਿੰਘਾਂ ਨੇ ਸਵਾ ਸਵਾ ਲੱਖ ਨਾਲ ਲੜੇ ਆ। ਇਹ ਤਾਂ ਦਰਿਆ ਕੀ ਇਹ ਚੀਜ਼ ਆ, ਬੜੇ ਬੜੇ ਦਰਿਆਵਾਂ ਨੂੰ ਬੰਨ੍ਹ ਲਾਤੇ ਆ। ਇਹ ਇੱਥੇ ਇਕੱਲੇ ਇਕੱਲੇ ਸਿੰਘ ਵਿੱਚ ਇੰਨਾ ਜੋਸ਼ ਆ, ਆ ਦਰਿਆ ਦਾ ਕੀ ਆ, ਅਸੀਂ ਪਾਕਿਸਤਾਨ ਤੱਕ ਬੰਨ੍ਹ ਮਾਰ ਦਈਏ। ਉੜਤਾ ਪੰਜਾਬ ਚੜ੍ਹਦਾ ਲਹਿੰਦਾ ਪੰਜਾਬ, ਇਹ ਤਾਂ ਚੜ੍ਹਦਾ ਪੰਜਾਬ ਹੀ ਰਹਿਣਾ, ਚੜ੍ਹਦੀ ਕਲਾ ਰਹਿਣੀ ਆ। ਬੋਲੇ ਸੋ ਨਿਹਾਲ।
ਇਹੀ ਦਰਿਆ ਚੜ੍ਹਿਆ ਸੀ ਸਰਸਾ ਡੈਮ, ਠੀਕ ਹੈ ਜੀ, ਉਹ ਮਾਰੇ ਉਹ ਪਾਰ ਕਰਤਾ। ਇਹ ਤਾਂ ਮਹਾਰਾਜ ਦੀ ਫੌਜ ਆ, ਮਹਾਰਾਜ ਨੇ ਜੈਕਾਰੇ ਬਖਸ਼ੇ ਨੇ, ਠੀਕ ਹੈ, ਚੰਗੇ ਚੰਗੇ ਰੋ- ਰੋ- ਇੱਥੇ ਅਬਦਾਲੀ ਤੱਕ ਜੈਕਾਰੇ ਨੇ ਭਜਾ ਤੇ, ਠੀਕ ਹੈ ਜੀ। ਆਹ ਗੁਰੂ ਦੀ ਫੌਜ ਚੜ੍ਹੀ ਆ।
ਵਾਹ ਉਹ ਪੰਜਾਬ ਸਿਆਂ, ਤੇਰੀ ਧਰਤੀ ਤੇ ਉੱਤੇ ਜੰਮੇ ਜਾਇਆਂ ਦਾ। ਇਹ ਕਹਿੰਦੇ ਸੀ ਕਿ ਬੰਨ੍ਹ ਟੁੱਟਣ ਦੇ ਕਿਨਾਰੇ ਹੈ, ਪਰ ਚਮਕੌਰ ਸਾਹਿਬ ਦੀ ਧਰਤੀ, ਗੁਰੂਆਂ ਦੀ ਧਰਤੀ, ਜਿੱਥੇ ਕਿ ਬਹੁਤ ਵੱਡੇ ਇਤਿਹਾਸ ਜੁੜੇ ਨੇ, ਗੁਰੂ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਦੀ ਚਰਨ ਛੋਹ ਪ੍ਰਾਪਤ ਧਰਤੀ, ਉਸ ਧਰਤੀ ਦੇ ਉੱਤੇ ਜਦੋਂ ਸੰਕਟ ਆਇਆ ਤਾਂ ਜੋ ਸਿੰਘ ਨੇ ਹਿੱਕ ਡਾਹਣ ਕੇ ਖੜ੍ਹ ਗਏ ਨੇ। ਤਾਂ ਇਸ ਤਰੀਕੇ ਦਾ ਹੀ ਬੀਤੇ ਦਿਨਾਂ ਤੋਂ ਪੈ ਰਹੀ ਬਰਸਾਤ ਕਾਰਨ ਤੁਸੀਂ ਦੇਖੋ ਕਿ ਆਹ ਸਤਲੁਜ ਦਰਿਆ ਠਾਠਾਂ ਮਾਰਦਾ ਪਾਣੀ ਤੇ ਲਗਾਤਾਰ ਇਲਾਕੇ ਦੇ ਲੋਕਾਂ ਨੂੰ ਡਰਾ ਰਿਹਾ ਸੀ ਕਿ ਮੈਂ ਬੰਨ੍ਹ ਤੋੜ ਕੇ ਚਮਕੌਰ ਸਾਹਿਬ, ਲੁਧਿਆਣਾ, ਹੋਰ ਨੀਚੇ ਜਿੰਨੇ ਵੀ ਪੰਜਾਬ ਦੇ ਜ਼ਿਲ੍ਹੇ ਨੇ ਉਹਨਾਂ ਨੂੰ ਬਰਬਾਦ ਕਰ ਦਾਂਗਾ। ਪਰ ਆਹ ਹੈ ਪੰਜਾਬ ਦਾ ਖਾਲਸਾ ਜਿਹੜਾ ਹਿੱਕ ਤਾਣ ਕੇ ਖੜ੍ਹ ਗਿਆ। ਧੰਨ ਹੈ ਪੰਜਾਬ ਦੇ ਨੌਜਵਾਨ ਜਿਹੜੇ ਦਿਨ ਰਾਤ ਤੋਂ ਲੱਗੇ ਹੋਏ ਨੇ, ਜੈਕਾਰੇ ਛੱਡ ਛੱਡ ਕੇ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਇਹ ਪੰਜਾਬ ਹੈ।
ਪੰਜਾਬ ਦੀ ਚੜ੍ਹਦੀ ਕਲਾ ਨੂੰ ਪਾਵੇ ਫਤਿਹ ਪਾਵੇ।
ਅੱਖਾਂ ਦੇ ਵਿੱਚ ਰੋਣਾ ਆਉਂਦਾ ਹੈ। ਬਾਈ ਜੀ, ਸਵੇਰ ਤੋਂ ਲੱਗੇ ਹੋਏ ਹੋ, ਕਈ ਦਿਨਾਂ ਤੋਂ ਲੱਗੇ ਹੋਏ ਹੋ, ਤਾਂ ਕੋਈ ਥਕੇਵਾਂ, ਕੁਛ ਸਰੀਰ ਨੂੰ ਥ- ਥਕਾਵਟ ਜਾਂ ਫਿਰ ਜੈਕਾਰਿਆਂ ਦੀ ਗੂੰਜ ਦੇ ਨਾਲ ਚੜ੍ਹਦੀ ਕਲਾ ਜੋਸ਼?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥਕਾਵਟ ਤਾਂ ਬਾਬਾ ਜੀ ਹੈ ਨਹੀਂ ਹੈਗੀ, ਸਿੰਘਾਂ ਦਾ ਜੋਸ਼ ਹੈ ਇਹ। ਪਾਵਨ ਪਵਿੱਤਰ ਧਰਤੀ ਸ਼ਹੀਦਾਂ ਦੀ ਆ। ਉਰੇ ਗੁਰੂ ਚਾਲੀ ਸਿੰਘਾਂ ਨੇ ਸਵਾ ਸਵਾ ਲੱਖ ਨਾਲ ਲੜੇ ਆ। ਇਹ ਤਾਂ ਦਰਿਆ ਕੀ ਇਹ ਚੀਜ਼ ਆ, ਬੜੇ ਬੜੇ ਦਰਿਆਵਾਂ ਨੂੰ ਬੰਨ੍ਹ ਲਾਤੇ ਆ। ਇਹ ਪਾਵਨ ਪਵਿੱਤਰ ਧਰਤੀ ਹੈ ਉਹ ਸ਼ਹੀਦਾਂ ਦੀ ਆ। ਇੱਥੇ ਇਕੱਲੇ ਇਕੱਲੇ ਸਿੰਘ ਵਿੱਚ ਇੰਨਾ ਜੋਸ਼ ਆ, ਆ ਦਰਿਆ ਦਾ ਕੀ ਆ, ਅਸੀਂ ਪਾਕਿਸਤਾਨ ਤੱਕ ਬੰਨ੍ਹ ਮਾਰ ਦਈਏ।
ਅੱਜ ਲੱਗਦਾ ਕਿ ਕੱਲੇ ਕੱਲੇ ਨੌਜਵਾਨ ਨੂੰ ਦੇਖ ਰਿਹਾ ਸੀ, ਅੱਖਾਂ 'ਚ ਰੋਣਾ ਆਉਂਦਾ ਸੀ ਸਾਡੇ ਕਿ ਅੱਜ ਗੁਰੂ ਸਿੰਘ ਦੀ ਉਹ ਲਗਾਈ ਹੋਈ ਇੱਕ ਚਿੰਗਿਆੜੀ ਕੱਲੇ ਕੱਲੇ ਅੰਦਰ ਜਗ ਰਹੀ ਹੈ।
ਕਈ ਤਾਂ ਬਾਹਰਲੀਆਂ ਸਟੇਟਾਂ ਪੰਜਾਬ ਨੂੰ ਬਦਨਾਮ ਵੀ ਬਹੁਤ ਕਰਦੀਆਂ ਨੇ, ਉੜਤਾ ਪੰਜਾਬ, ਨਸ਼ੇੜੀਆਂ ਦਾ ਪੰਜਾਬ, ਪਰ ਇਹ ਪੰਜਾਬ ਦੀ ਤਸਵੀਰ ਅੱਖਾਂ ਖੋਲ ਕੇ ਰੱਖ ਦੇਗੀ ਮੇਰੇ ਖਿਆਲ ਉਹਨਾਂ ਲੋਕਾਂ ਦੀਆਂ ਫਿਰ ਅੱਜ।
ਇਹ ਤਾਂ ਬਾਬਾ ਜੀ ਉਹ ਆਪੇ ਪਹਿਲਾਂ ਹੀ ਉੜੇ ਹੋਏ ਆ, ਉਹਨਾਂ ਨੂੰ ਪੰਜਾਬ ਨੂੰ ਕਿਹਾ ਉਡਾਉਣਾ। ਪੰਜਾਬ ਤਾਂ ਪਹਿਲਾਂ ਹੀ ਚੜ੍ਹਦੀ ਕਲਾ 'ਚ ਆ ਜਾਂ ਚੜ੍ਹਦੀ ਕਲਾ 'ਚ ਰਹਿਣਾ ਏ। ਇਹ ਸ਼ੁਰੂ ਤੋਂ ਹੀ ਜਦ ਇਹ ਗੁਰੂਆਂ ਪੀਰਾਂ ਤੋਂ ਹੀ ਪੰਜਾਬ ਚੜ੍ਹਦੀ ਕਲਾ ਹੀ ਆ, ਉਦੋਂ ਤੋਂ ਹੀ ਲੋਕ ਕਹਿੰਦੇ ਹਨ ਇਹ ਉੜਤਾ ਪੰਜਾਬ ਚੜ੍ਹਦਾ ਲਹਿੰਦਾ ਪੰਜਾਬ। ਇਹ ਤਾਂ ਚੜ੍ਹਦਾ ਪੰਜਾਬ ਹੀ ਰਹਿਣਾ, ਚੜ੍ਹਦੀ ਕਲਾ ਰਹਿਣੀ ਆ। ਬੋਲੇ ਸੋ ਨਿਹਾਲ। ਸਿੰਘਾਂ ਦਾ ਖੂਨ ਹੀ ਇੰਨਾ ਗਰਮ ਆ ਕਿ ਤੁਸੀਂ ਜਿਹਨੂੰ ਵੀ ਜਵਾਕ ਬੱਚੇ ਬੱਚੇ ਨੂੰ ਪੁੱਛ ਲਓ ਵੀ ਜੋਸ਼ ਹੀ ਇੰਨਾ ਹੈ ਵੀ ਆਪਣਾ ਕੁਛ ਲਫ਼ਜ਼ ਹੀ ਨਹੀਂ ਹੈਗੇ ਵੀ ਕਿਆ ਕਹਿ ਸਕੀਏ ਜੀ।
ਬਿਲਕੁਲ, ਜਿਹੜੇ ਖੂਨ ਦੌੜ ਰਿਹਾ ਹੈ।
ਇਹ ਮਹਾਰਾਜ ਦੀ ਬਖਸ਼ੀ ਹੋਈ ਸਿੱਖੀ ਹੈ ਜੀ। ਇਹ ਇਹ ਗੁਰੂ ਮਹਾਰਾਜ ਦੇ ਜਦੋਂ ਉਹਨਾਂ ਨੇ ਸਿੱਖ ਵਿੱਚ ਇਹ ਜੋਸ਼ ਇੰਨਾ ਭਰਿਆ ਹੈਗਾ ਜੀ, ਕਦੇ ਥਕਾਵਟ ਤਾਂ ਦੂਰ, ਕਦੇ ਕੁਛ, ਚਾਹੇ ਦੁੱਖ ਹੋਵੇ ਸੁੱਖ ਹੋਵੇ, ਮਹਾਰਾਜ ਸਾਰੇ ਅੰਗ ਸੰਗ ਸਹਾਈ ਨੇ ਜੀ। ਸ਼ਹੀਦ ਅੰਗ ਸੰਗ ਨੇ, ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ, ਜੁਝਾਰ ਸਿੰਘ ਸਾਹਿਬ ਜੀ, ਸਮੁੱਚੇ ਹੀ ਜਿੰਨੇ ਸ਼ਹੀਦ ਸਿੰਘ ਨੇ ਸਾਰੇ ਸਿੰਘਾਂ ਦੇ ਨਾਲ ਹੀ ਹੈ ਜੀ। ਚੜ੍ਹਦੀ ਕਲਾ ਹੀ ਹੈ ਜੀ, ਕੋਈ ਇਹੋ ਜਿਹਾ ਕੋਈ ਮਨ ਵਿੱਚ ਕੋਈ ਹੈ ਹੀ ਨਹੀਂ ਉਹ ਹੈਗਾ ਹੀ ਸ਼ੰਕਾ ਜੀ।
ਬਾਈ ਆਹ ਤੁਸੀਂ ਦੇਖੋ ਕੀ ਆ ਤਸਵੀਰਾਂ ਨੇ ਬਾਈ ਜੀ, ਬਹੁਤ ਮਾੜੇ ਹਾਲਾਤ ਸੀ, ਪਰ ਡਰ ਵੀ ਸਤਾ ਰਿਹਾ ਸੀ ਕਿ ਚਮਕੌਰ ਸਾਹਿਬ ਦੀ ਗੁਰੂਆਂ ਦੀ ਧਰਤੀ ਨੂੰ ਕੁਝ ਹੋ ਨਾ ਜਾਏ। ਮੇਰੇ ਖਿਆਲ ਪੰਜਾਬ ਦਾ ਕੋਈ ਉਹ ਕੋਨਾ ਜਿਹੜਾ ਜਿੱਥੋਂ ਨਹੀਂ ਲੋਕ ਟਰਾਲੀਆਂ ਭਰ ਕੇ ਲੈ ਕੇ ਆਏ ਜਾਂ ਆਪ ਨਹੀਂ ਆਏ ਇੱਥੇ ਸੇਵਾ ਕਰਨ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪਾਤਸ਼ਾਹ। ਇਹ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧਰਤੀ ਹੈ ਜੀ। ਪਾਤਸ਼ਾਹ ਨੇ ਇਹੀ ਦਰਿਆ ਚੜਿਆ ਸੀ ਸਰਸਾ ਡੈਮ, ਠੀਕ ਹੈ ਜੀ, ਉਹ ਮਹਾਰਾਜ ਉਹ ਪਾਰ ਕਰਤਾ। ਇਹ ਤਾਂ ਮਹਾਰਾਜ ਦੀ ਫੌਜ ਆ, ਠੀਕ ਆ, ਸਾਰੀ ਫੌਜ ਆ ਦੇਖੋ, ਆਪਣੇ ਭਾਈ ਆਰਮੀ ਵਾਲੇ ਸਾਰੇ ਆ, ਸਾਰੀ ਚੜ੍ਹਦੀ ਕਲਾ ਸਿੰਘ ਨੇ, ਠੀਕ ਹੈ ਜੀ, ਤੇ ਇਹਨੂੰ ਕੋਈ ਰੋਕ ਨਹੀਂ ਸਕਦਾ।
ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਕਤੀ ਵਰਤਦੀ ਲੱਗਦੀ ਹੈ ਆਪ ਵਿੱਚ।
ਮਹਾਰਾਜ ਆਪ ਵਰਤ ਰਹੇ ਨੇ, ਕਲਗੀਧਰ ਪ- ਪਿਤਾ ਆਪ ਵਰਤ ਰਹੇ ਨੇ ਜੀ। ਮਹਾਰਾਜ ਦਾ ਸਥਾਨ ਆ ਜੀ, ਧਰ ਠੀਕ ਹੈ ਜੀ, ਸ਼ਹੀਦਾਂ ਦੀ ਚਾਲੀ ਸਿੰਘਾਂ ਦੀ ਧਰਤੀ ਹੈ ਜੀ, ਸ਼ਹੀਦ ਹੋਏ ਨੇ, ਮਹਾਰਾਜ ਖੁਦ ਆਪ ਵਰਤ ਰਹੇ ਨੇ। ਆ ਸਾਰੇ ਜੋਸ਼ ਮਹਾਰਾਜ ਆਪ ਨੇ, ਠੀਕ ਹੈ ਜੀ, ਕਲਾ ਮਹਾਰਾਜ ਦੀ ਵਰਤਦੀ ਹੈ ਲਈ।
ਜੈਕਾਰੇ ਜੈਕਾਰੇ ਛੱਡੇ ਜਾ ਰਹੇ ਨੇ ਲਗਾਤਾਰ। ਜੈਕਾਰਿਆਂ ਦਾ ਕਿੰਨਾ ਕੁ ਜੋਸ਼ ਲੱਗਦਾ ਹੈ ਭਰਦਾ ਜਦੋਂ ਬੰਦਾ ਸੁਣਦਾ ਹੈ ਜਾਂ ਬੋਲਦਾ ਹੈ?
ਵਾ- ਵਾਹਿਗੁਰੂ ਜੀ, ਇਹ ਜਦੋਂ ਮਹਾਰਾਜ ਨੇ ਜੈਕਾਰੇ ਬਖਸ਼ੇ ਨੇ, ਠੀਕ ਹੈ, ਚੰਗੇ ਚੰਗੇ ਰੋ- ਰੋ- ਇੱਥੇ ਅਬਦਾਲੀ ਤੱਕ ਜੈਕਾਰੇ ਨੇ ਭਜਾਤੇ, ਠੀਕ ਹੈ ਜੀ। ਆ ਗੁਰੂ ਦੀ ਫੌਜ ਚੜੀ ਆ, ਦੇਖੋ ਆ ਸਾਡੇ ਆਰਮੀ ਵਾਲੇ ਵੀਰ, ਠੀਕ ਆ, ਸਾਡੇ ਖਾਲਸਾ ਆ, ਸਾਰਾ ਚੜ੍ਹਦੀ ਕਲਾ ਸਿੰਘ ਨੇ, ਠੀਕ ਆ ਪਾਤਸ਼ਾਹ।
ਜਦੋਂ ਜੰਗਾਂ ਜਿੱਤੀਆਂ ਨੇ ਤਾਂ ਜੈਕਾਰਿਆਂ ਨਾਲ ਜਿੱਤੀਆਂ।
ਜੈਕਾਰੇ ਨਾਲ ਜਿੱਤੀਆਂ ਨੇ।
ਆਹ ਵੀ ਜੰਗ ਹੈ ਇੱਕ ਤਰ੍ਹਾਂ ਦੀ।
ਜੰਗ ਹੀ ਹੈ ਇਹ, ਪਰ ਉਹ ਮੈਦਾਨੇ ਜੰਗ ਸੀ, ਇਹ ਪਾਣੀ ਨਾਲ ਜੰਗ ਆ, ਠੀਕ ਹੈ ਜੀ।
ਬਿਲਕੁਲ, ਤੁਸੀਂ ਦੇਖੋ ਕਿ ਇੱਕ ਹੋਰ ਬਹੁਤ ਸੋਹਣੀ ਤਸਵੀਰ ਹੈ, ਸੁਮਿਤ ਆ ਵੀ ਦਿਖਾ ਦਿਓ। ਆ ਸਾਡੇ ਆਰਮੀ ਦੇ ਸਿੰਘ ਨੇ ਜਿਹੜੇ ਸਰਦਾਰ ਸਿੰਘ ਨੇ, ਜਦੋਂ ਵੀ ਬਾਰਡਰ ਦੇ ਉੱਤੇ ਜਾਂ ਫਿਰ ਇਸ ਤਰੀਕੇ ਦੀ ਭੀੜ ਕਿਤੇ ਪਵੇ ਤਾਂ ਫਿਰ ਪੰਜਾਬ ਦੀ ਆਰਮੀ, ਪੰਜਾਬ ਦੇ ਨੌਜਵਾਨ, ਗੁਰਸਿੱਖ ਆਰਮੀ ਜਿਹੜੀ ਹੈ, ਸਿੱਖ ਬਟਾਲੀਅਨ ਜਿਸ ਨੂੰ ਕਿਹਾ ਜਾਂਦਾ ਹੈ, ਉਹ ਸਭ ਤੋਂ ਪਹਿਲਾਂ ਅੱਗੇ ਆਉਂਦੀ, ਕਿਉਂਕਿ ਉਹਨਾਂ ਦੇ ਅੰਦਰ ਪੰਜਾਬ ਦਰਦ ਹੈ। ਤਾਂ ਬਾਕੀ ਵੀ ਜਿਹੜੇ ਸਾਡੇ ਆਰਮੀ ਦੇ ਜਵਾਨ ਨੇ, ਭਾਵੇਂ ਕਿਸੇ ਸਟੇਟ ਦੇ ਹੋਣ, ਪਰ ਉਹਨਾਂ ਨੇ ਵੀ ਕਿਤੇ ਨਾ ਕਿਤੇ ਕੋਈ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਕੋਈ ਘੱਟ ਸੇਵਾ ਨਹੀਂ ਕੀਤੀ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ, ਇਧਰੋਂ ਸੁਮਿਤ ਦਿਖਾਓ ਸਾਹਮਣੇ, ਕਿੱਥੋਂ ਕਿੱਥੋਂ ਲੈ ਕੇ ਆ ਰਹੇ ਨੇ ਟਰਾਲੀ ਵਿੱਚੋਂ ਥੈਲਾ, ਕੱਲਾ ਕੱਲਾ ਆਪਣਾ ਯੋਗਦਾਨ ਪਾ ਰਿਹਾ ਕਿ ਜਿਸ ਨੇ ਇੱਕ ਥੈਲਾ ਵੀ ਇਸ ਬੰਨ੍ਹ ਦੇ ਉੱਤੇ ਲਾਤਾ ਤਾਂ ਉਹਦਾ ਦਰਗਾਹ ਦੇ ਵਿੱਚ ਕਿਤੇ ਨਾ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜ਼ਰੂਰ ਸੁਨਹਿਰੀ ਅਕਸ਼ਰਾਂ 'ਚ ਨਾਮ ਲਿਖ ਰਹੇ ਨੇ ਕਿ ਜਦੋਂ ਬੰਨ੍ਹ ਟੁੱਟਣ ਲੱਗਿਆ ਸੀ ਤਾਂ ਉਸ ਸਮੇਂ ਕਿਸ ਕਿਸ ਨੇ ਆਣ ਕੇ ਆਪਣੇ ਲੋਕਾਂ ਨੂੰ ਬਚਾਇਆ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਪੰਜਾਬ ਦੇ ਕੱਲੇ ਕੱਲੇ ਕੋਨੇ ਤੋਂ ਇਹ ਨੌਜਵਾਨ ਜਿਹੜੇ ਆਏ ਹੋਏ ਨੇ। ਤਾਂ ਜਿਸ ਤਰੀਕੇ ਨਾਲ ਤਸਵੀਰ ਹੈ, ਬਾਈ ਜੀ ਵੀ ਸਾਡੇ ਨਾਲ ਨੇ। ਬਾਈ ਜੀ, ਕਿਹੜਾ ਪਿੰਡ ਹੈ ਤੁਹਾਡਾ?
ਮੈਂ ਸੁਦਾਗਰ ਸਿੰਘ ਤੋਂ।
ਸੁਦਾਗਰ ਸਿੰਘ।
ਹਾਂਜੀ ਹਾਂਜੀ।
ਸੁਦਾਗਰ ਸਿੰਘ ਜੀ, ਕਿਵੇਂ ਦੇਖਦੇ ਹੋ ਕਿ ਲਗਾਤਾਰ ਵੀਡੀਓ ਵਾਇਰਲ ਹੋਈਆਂ, ਉਸ ਤੋਂ ਬਾਅਦ ਕੀ ਮਨ ਦੇ ਵਿੱਚ ਚੱਲ ਰਿਹਾ ਸੀ? ਪਹਿਲੇ ਦਿਨ ਆਏ ਹੋ ਜਾਂ ਫਿਰ ਪਹਿਲਾਂ ਵੀ ਆਏ ਹੋ ਤੁਸੀਂ?
ਪਹਿਲਾਂ ਵੀ ਆਲੇ ਤਾਂ ਮੈਂ ਪਹਿਲਾਂ ਵੀ ਦੇਖ ਕੇ ਗਿਆ ਇੱਥੇ। ਜਜ਼ਬਾ ਉੱਥੇ ਦੇਖ ਕੇ ਪਤਾ ਲੱਗਦਾ ਹੈ ਵੀ ਹਾਂ, ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਕੁਛ ਵੀ ਆਪਣੇ ਜ਼ਰੂਰ ਗੁਰੂਆਂ ਨੇ ਜੋ ਬਖਸ਼ਿਆ ਵਾ ਇਹ ਹੈ ਨੀ, ਠੀਕ ਹੈ, ਜੋ ਕਹਿੰਦੇ ਸੀ ਵੀ ਹਾਂ ਪੰਜਾਬ ਕਿਆ ਹੈ, ਪੰਜਾਬ ਹੈ ਨੀ, ਕੋਈ ਟਰਾਲੀਆਂ ਟਰੈਕਟਰਾਂ ਨੂੰ ਕਹਿੰਦੇ ਸੀ, ਅੱਜ ਉਹ ਉਹੀ ਟਰੈਕਟਰ ਅੱਜ ਦੇਖ ਲਓ ਆਪਣੇ ਕੰਮ ਆਏ ਹੈ, ਹੈ ਨੀ। ਅੱਜ ਟਰੈਕਟਰਾਂ ਦੇ ਨਾਲ ਵੀਰ ਕਿੱਥੋਂ ਕਿੱਥੋਂ ਤੋਂ ਉਹ ਮਿੱਟੀ ਪਜਾਉਂਦੇ ਆ, ਤੇਰੇ ਥੈਲੇ ਪਜਾਉਂਦੇ ਭਰ ਕੇ ਬੰਨ ਲਾਉਣ ਦੇ ਵਾਸਤੇ। ਔਰ ਕਿੱਡੀ ਇੱਥੇ ਆ ਕੇ ਇਹੀ ਇੱਕ ਸੱਚੀ ਸੇਵਾ ਹੈ ਜਿਹੜੀ ਆਪਣੇ ਪੰਜਾਬੀ ਪੰਜਾਬੀ ਦੇ ਆਪਣੇ ਖੂਨ ਦੇ ਵਿੱਚ, ਇੱਕ ਵਿਰਸੇ ਦੇ ਵਿੱਚ ਇੱਕ ਇੱਕ ਗੁਰੂਆਂ ਨੇ, ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਇੱਕ ਉਹ ਜਜ਼ਬਾ ਭਰਿਆ ਵਾ ਸਾਡੇ ਵਿੱਚ, ਕੌਮ ਦੇ ਵਿੱਚ ਜਜ਼ਬਾ ਭਰਿਆ ਵਾ। ਇਹ ਜਕਾਰਿਆਂ ਦੇ ਵਿੱਚ ਪਾਵਰ ਹੈ, ਦੇਖੋ ਕਿੰਨੀ ਕਿੰਨੀ ਸਿੰਘਾਂ ਦੇ ਵਿੱਚ ਪਾਵਰ ਹੈ। ਦੇਖੋ ਕਿੰਨੇ ਅੱਜ ਨੌਜਵਾਨ ਆਰਮੀ ਦੇ, ਉਹ ਪ੍ਰਸ਼ਾਸਨ ਕਿੰਨੇ ਉਰੇ ਪਹੁੰਚੇ ਹੋਏ ਨੇ, ਹੈ ਜੀ। ਤੇ ਸਲਾਮ ਹੈ ਇਹਨਾਂ ਨੂੰ, ਸਲੂਟ ਹੈ ਤੇ ਆਪਣੇ ਸਿੱਖ ਕੌਮ ਨੂੰ, ਪੰਜਾਬ ਨੂੰ, ਤੇ ਬਾਹਰ ਵੀ ਆਪਣੇ ਜੋ ਪੰਜਾਬੀ ਹੈ ਬਾਹਰੀ ਧਰਤੀ ਤੇ, ਉਹ ਵੀ ਅੱਜ ਕਿੰਨੇ ਆਪਾਂ ਨੂੰ ਸਪੋਰਟ ਕਰ ਰਹੇ ਆ, ਕਿਉਂਕਿ ਆਪਣੇ ਪੰਜਾਬ ਦੇ ਜੰਪਲ ਹੈ ਉਹ। ਹਾਂਜੀ, ਕਿੰਨੇ ਕਿੰਨੇ ਆਪਣੇ।
ਬਿਲਕੁਲ, ਤੁਸੀਂ ਦੇਖੋ ਕਿ ਪੰਜਾਬ ਦੇ ਇਕੱਲੇ ਇਕੱਲੇ ਕੋਨੇ ਤੋਂ ਪੰਜਾਬ ਦੇ ਨੌਜਵਾਨ ਆਪਣੀ ਧਰਤੀ ਨੂੰ, ਚਮਕੌਰ ਸਾਹਿਬ ਦੀ ਗੁਰੂਆਂ ਦੀ ਧਰਤੀ ਦੇ ਬੰਨ੍ਹ ਟੁੱਟਣ ਤੋਂ ਬਚਾਉਣ ਲੱਗੇ ਚ ਲੱਗੇ ਹੋਏ ਨੇ, ਕਿਉਂਕਿ ਕੋਈ ਮਿੱਟੀ ਲੈ ਕੇ ਆ ਰਿਹਾ, ਕੋਈ ਪ੍ਰਸ਼ਾਦੇ ਲੈ ਕੇ ਆ ਰਿਹਾ, ਕੋਈ ਡੀਜ਼ਲ ਲੈ ਕੇ ਆ ਰਿਹਾ, ਕੋਈ ਕੁਛ ਲੈ ਕੇ ਆ ਰਿਹਾ। ਤਾਂ ਇਸ ਨੂੰ ਲੈ ਕੇ ਬੰਨ੍ਹ ਦੀ ਮਜ਼ਬੂਤੀ ਕੀਤੀ ਜਾ ਰਹੀ ਹੈ, ਕੋਸ਼ਿਸ਼ਾਂ ਜਾਰੀ ਨੇ, ਪਰ ਲਗਾਤਾਰ ਪਾਣੀ ਵੀ ਆਵਾਜ਼ਾਂ ਮਾਰਦਾ ਹੈ ਕਿ ਮੈਂ ਚੜ੍ਹ ਕੇ ਆਉਣਾ ਹੈ, ਪਰ ਸਿੰਘ ਜੈਕਾਰਿਆਂ ਦੇ ਨਾਲ ਕਹਿੰਦੇ ਨੇ ਕਿ ਸਾਹਮਣੇ ਆ ਕੇ ਵਿਖਾ। ਇਸ ਤਰੀਕੇ ਦੇ ਜੈਕਾਰੇ ਛੱਡੇ ਜਾ ਰਹੇ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ ਦੇ।